ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਇੱਧਰ ਮਾਈ ਮਦਰ।
Good morning.
ਚਾਹ ਪੀਣ ਲੱਗੇ ਆ ਜੀ।
ਠੀਕ ਹੈ ਬਾਈ।
ਹਾਂਜੀ। ਹਾਂਜੀ, ਆਪਾਂ ਆ ਗਏ ਸੀ ਦੁਕਾਨ ਤੇ। ਸੋ ਚਾਹ ਚੂ ਪੀਤੀ ਤੇ ਹੁਣ ਆ ਗਿਆ ਦੁਕਾਨ ਤੇ। ਸੁਬਹ ਸੁਬਹ ਦੁਕਾਨ ਤੇ ਬੱਚੇ ਆਉਂਦੇ ਆ, ਪੇਪਰ ਪੂਪਰ ਚੱਲਦੇ ਆ ਉਹਨਾਂ ਦੇ। ਸੋ ਆਪਾਂ ਨਾਲ ਹੀ ਸ਼ਾਪ ਦਾ ਕੰਮ, ਨਾਲ ਹੀ ਆਪਾਂ ਚਲੋ ਆਪਦਾ ਥੋੜ੍ਹਾ ਬਹੁਤ ਲਿਖ ਰਹੇ ਆ। ਸੋ ਇੱਦਾਂ ਹੀ ਆਪਾਂ ਹੁਣ ਥੋੜ੍ਹਾ ਬਹੁਤ ਟਾਈਮ ਦਈਦਾ, ਇਹ ਚੀਜ਼ਾਂ ਵੱਲ ਧਿਆਨ ਦਈਦਾ, ਹਨਾ। ਕਿਉਂਕਿ ਜਿਹੜਾ ਬੰਦੇ ਦਾ ਪੈਸ਼ਨ ਹੁੰਦਾ, ਬੰਦਾ ਵਿੱਚ ਹੀ ਨੱਪ ਲੈਂਦਾ, ਹਨਾ। ਬੰਦਾ ਕਹਿੰਦਾ ਚਲੋ ਉਹ ਕੰਮ ਕਰ ਲੈਂਦੇ, ਹੋਰ ਕੰਮ ਕਰ ਲੈਂਦੇ। ਪਰ ਜਿਹੜੀ ਚੀਜ਼ 'ਚ ਬੰਦੇ ਨੂੰ ਲੱਗਦਾ ਵੀ ਹਾਂ ਯਾਰ ਮੈਂ ਕਾਮਯਾਬ ਹੋ ਸਕਦਾ ਜਾਂ ਮੈਂ ਅੱਗੇ ਵਧ ਸਕਦਾ, ਹਨਾ, ਉਹ ਚੀਜ਼ ਬੰਦੇ ਨੂੰ ਡੈਫੀਨੇਟਲੀ ਕਰਨੀ ਚਾਹੀਦੀ ਹੈ, ਹਨਾ। ਸੋ ਜਿੰਨਾ ਕੁ ਵੀ ਹੋ ਸਕਦਾ ਉਨਾ ਕੁ ਆਪਾਂ ਲਿਖ ਲਈਦਾ। ਸੋ ਬਸ ਅੱਜ ਇੱਕ ਹੋਰ ਜਗ੍ਹਾ ਤੇ ਜਾਣਾ ਦਿਨੇ, ਫਿਰ ਉੱਥੋਂ ਦਾ ਵਲੌਗ ਬਣਾਵਾਂਗੇ, ਫਿਰ ਤੁਹਾਨੂੰ ਮਿਲਦੇ ਹਾਂ ਆਪਾਂ ਗਾਂਹ ਜਾ ਕੇ, ਠੀਕ ਹੈ ਜੀ। ਹਾਂਜੀ, ਆਪਾਂ ਬਣਾਉਣੀਆਂ ਅੱਜ ਮੂਲੀਆਂ ਵਾਲੀਆਂ ਰੋਟੀਆਂ। ਇੱਥੋਂ ਪੱਟਦੇ ਆ ਮੂਲੀਆਂ। ਆਹ ਦੇਖੋ, ਆਹ ਦੇਖੋ ਜੀ, ਆਹ ਟੁੱਟ ਹੀ ਗਈ। ਆਹ ਦੇਖੋ ਜੀ, ਤਿੰਨ ਮੂਲੀਆਂ ਤੋੜਦੇ ਆ। ਬਾਕੀ ਮੇਥੇ ਮੂਥੇ ਪਾਵਾਂਗੇ ਵਿੱਚ, ਧਨੀਆ ਪਾਵਾਂਗੇ, ਮੇਥੇ ਪਾਵਾਂਗੇ, ਜਿਹੜੀ ਚੀਜ਼ ਹਰੇ ਵਾਲੀ ਪੈਂਦੀ ਆ ਉਹ ਪਾਵਾਂਗੇ ਵਿੱਚ। ਉਹ ਇਹਨੂੰ ਆਪਾਂ ਕੱਟਦੇ ਆ ਧੋ ਕੇ ਹੁਣ। ਹਾਂਜੀ, ਹੁਣ ਆਪਾਂ ਛਿੱਲ ਲਾਂਗੇ ਸਾਰੀਆਂ ਮੂਲੀਆਂ ਨੂੰ, ਚੰਗੀ ਤਰ੍ਹਾਂ ਛਿੱਲਾਂਗੇ ਇਹਨਾਂ ਨੂੰ ਤੇ ਛਿੱਲ ਕੇ ਫਿਰ ਕਰਦੇ ਹਾਂ ਕੱਦੂਕਸ, ਕੱਦੂਕਸ ਕਰਕੇ ਤੇ ਫਿਰ ਬਣਾਉਂਦੇ ਆ ਇਹਨਾਂ ਨੂੰ। ਧਨੀਆ ਆਪਾਂ ਤੋੜ ਲਿਆ, ਹੁਣ ਮੇਥੇ ਤੇ ਮੇਥੀ ਦੋਨੇ ਚੀਜ਼ਾਂ ਪਾਵਾਂਗੇ, ਨਾਲ ਹੀ ਮੇਥੇ ਪਾ ਦਿੰਦੇ ਆ, ਨਾਲ ਹੀ ਮੇਥੀ, ਵਿੱਚ ਹੀ ਮੂਲੀਆਂ, ਤੇ ਦੇਖੋ ਕਿੰਨੀ ਵਧੀਆ ਤਾਕਤ ਵਾਲੀ ਚੀਜ਼ ਬਣਦੀ, ਵਧੀਆ ਸਵਾਦ ਰੋਟੀਆਂ ਬਣਨਗੀਆਂ। ਮੇਥੀ ਵੀ ਵਿੱਚ ਹੀ ਤੋੜ ਕੇ ਪਾਵਾਂਗੇ ਤੇ ਮੇਥੇ ਵੀ ਵਿੱਚ ਹੀ ਪਾਵਾਂਗੇ। ਸੋ ਮੈਂ ਤੋੜ ਲਾਂ ਤੇ ਮੇਥੇ ਤਾਂ ਊਂ ਥੋੜ੍ਹੇ ਜਿਹੇ ਰਹਿ ਗਏ, ਉਧਰਲੀ ਕਿਆਰੀ ਚੋਂ ਤੋੜ ਲਾਂਗੇ। ਵਿੱਚ ਹਰੀ ਮਿਰਚ ਪਾ ਲਈ ਤੇ ਇਹਦੇ ਵਿੱਚ ਮੇਥੇ, ਧਨੀਆ, ਮੇਥੀ, ਮੇਥੇ, ਧਨੀਆ, ਇਹ ਸਾਰਾ ਕੁਛ ਹੀ ਪਾ ਦੇਣਾ ਇਹਦੇ 'ਚ ਆਪਾਂ। ਇਹਦੇ ਵਿੱਚ ਪਾ ਦੇਣਾ ਤੇ ਵਿੱਚ ਪਾਵਾਂਗੇ ਨੂਣ ਮਿਰਚ ਇਹਦੇ, ਫਿਰ ਉਹਨੂੰ ਹਿਲਾਉਂਦੇ ਹਾਂ। ਤੇ ਬਹੁਤ ਵਧੀਆ ਚੀਜ਼ ਬਣਦੀ ਹੁੰਦੀ ਹੈ ਜੀ ਇਹ, ਖਾ ਕੇ ਦੇਖਿਓ ਬਣਾ ਕੇ ਕਿਸੇ ਦਿਨ। ਵਿੱਚ ਪਾਵਾਂਗੇ ਨੂਣ ਮਿਰਚ ਆਪਾਂ, ਸਾਰਾ ਮਸਾਲਾ ਪਾ ਦਾਂਗੇ, ਫਿਰ ਇਹਨੂੰ ਕਰਦੇ ਹਾਂ ਤਿਆਰ। ਸੋ ਪੂਰੀ ਵਧੀਆ ਚੀਜ਼ ਬਣਦੀ ਹੁੰਦੀ ਆ।
ਆਹ ਪਾਤਾ ਆਪਾਂ ਨੂਣ ਤੇ ਆਹ ਪਾਤਾ ਥੋੜ੍ਹਾ ਜਿਹਾ ਮੈਗੀ ਮਸਾਲਾ। ਮੈਗੀ ਮਸਾਲੇ ਤੋਂ ਬਾਅਦ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਪਾ ਦਿਓ। ਤੇ ਇੱਕ ਨਾ ਸਾਡੇ ਸੇਂਧਾ ਨੂਣ ਆ, ਇਹ ਹਰੇਕ ਚੀਜ਼ 'ਚ ਪਾਈਦਾ ਆਪਾਂ, ਤੇ ਸੇਂਧਾ ਨੂਣ ਪਾ ਦਿਓ ਥੋੜ੍ਹਾ ਜਿਹਾ, ਇੰਨਾ ਕੁ। ਤੇ ਹੁਣ ਇਹਨੂੰ ਕਰ ਦਾਂਗੇ ਮਿਕਸ। ਮਿਕਸ ਕਰਕੇ ਤੇ ਫਿਰ ਬਣਾਉਂਦੇ ਹਾਂ ਰੋਟੀਆਂ। ਹਾਂਜੀ, ਮਾਤਾ ਨੇ ਕਰ ਲਿਆ ਪੇੜਾ, ਵਿੱਚ ਭਰਤਾ। ਤੇ ਆਪਾਂ ਪਾਉਂਦੇ ਹਾਂ ਦਹੀਂ। ਦਹੀਂ ਕੱਢਦੇ ਹਾਂ ਫਰਿੱਜ ਚੋਂ। ਚੱਕੋ ਜੀ, ਆਪਾਂ ਪਾਈਏ ਕੌਲੀ 'ਚ ਦਹੀਂ। ਲਓ ਜੀ, ਗਰਮਾ ਗਰਮ ਰੋਟੀ ਆ ਗਈ ਆ। ਸੁਬਹ ਦਾ ਟਾਈਮ ਤੇ ਗਰਮਾ ਗਰਮ ਰੋਟੀ ਨਾਲ ਦਹੀਂ। ਸੋ ਹੋਰ ਕੀ ਚਾਹੀਦਾ ਜੀ? ਆਪਾਂ ਜਾ ਰਹੇ ਹਾਂ ਜੀ ਨਿਹਾਲ ਸਿੰਘ ਵਾਲੇ। ਨਿਹਾਲ ਸਿੰਘ ਵਾਲੇ ਕੰਮ ਸੀਗਾ ਇੱਕ। ਸੋ ਹਾਂਜੀ, ਅਸੀਂ ਆਏ ਸੀਗੇ ਇੱਥੇ ਕੰਮ। ਇਹ ਆ ਦਫ਼ਤਰ ਆਪਣਾ ਬਣਿਆ ਹੋਇਆ। ਇੱਥੇ ਕਾਰਡ ਕੂਡ ਵਗੈਰਾ ਬਣਦੇ ਆ। ਸੋ ਛੋਟਾ ਜਿਹਾ ਕੰਮ ਆ ਇੱਥੇ, ਉਹ ਕਰ ਲਈਏ ਫਿਰ। ਕਾਗਜ਼ ਭੁੱਲ ਗਏ ਸੀ ਗੱਡੀ 'ਚ। ਹਾਂਜੀ, ਤੇ ਸਾਡੇ ਨਾ ਇੱਕ ਮੈਂ ਅੱਜ ਵਲੌਗ ਦੇਖੇ, ਮੈਂ ਅਸਲ ਮੈਂ ਬਹੁਤ ਟਾਈਮ ਤੋਂ ਦੇਖਦਾ ਆ ਰਿਹਾ, ਤੇ ਸਾਡੇ ਪਾਕਿਸਤਾਨੀ ਭਰਾ ਗੇ, ਪਾਕਿਸਤਾਨੀ ਭਰਾ ਜਿਹੜੇ ਪਾਕਿਸਤਾਨ ਲਹਿੰਦੇ ਪੰਜਾਬ ਦੇ ਆ, ਹਨਾ, ਬਹੁਤ ਵਧੀਆ ਕਮੇਡੀ ਕਰਦੇ ਆ ਯਾਰ। ਉਹਨਾਂ ਦੀਆਂ ਮੈਂ ਦਿਨ ਦੇ ਵਿੱਚ ਇੱਕ ਦੋ ਵੀਡੀਓ ਜ਼ਰੂਰ ਦੇਖਦਾ ਹੀ ਦੇਖਦਾ, ਹਨਾ, ਤੇ ਬਹੁਤ ਜੀ ਲਵਾਉਂਦੇ ਆ ਯਾਰ, ਹਨਾ, ਤੇ ਬੜਾ ਸੋਹਣਾ ਕੰਮ ਆ ਉਹਨਾਂ ਦਾ, ਤੇ ਕਾਫੀ ਮੈਂ ਦੇਖਦਾ ਉਹਨਾਂ ਨੂੰ, ਹਨਾ। ਸੋ ਆਪਾਂ ਵੀ ਥੋੜ੍ਹਾ ਬਹੁਤ ਕੋਸ਼ਿਸ਼ ਕਰਿਆ ਕਰਾਂਗੇ, ਹਨਾ, ਵੀ ਇੱਦਾਂ ਦੀ ਚੀਜ਼ ਪਾਇਆ ਕਰੀਏ ਕੋਈ ਵਿੱਚ, ਜਿਹਦੇ ਨਾਲ ਦਿਲ ਨੂੰ ਥੋੜ੍ਹਾ ਬਹੁਤ ਹਾਸਾ ਜਾਂ ਕੋਈ ਐਪਰੀਸ਼ੀਏਟ ਕਰਨ ਵਾਲਾ ਕੰਮ ਜਾਂ ਕੋਈ ਚੰਗੇ ਕੰਮ ਆ, ਹਨਾ, ਜਾਂ ਕੁਛ ਵੀ ਰਲ ਮਿਲ ਕੇ, ਹਨਾ, ਇਹ ਚੀਜ਼ਾਂ ਪਾ ਕੇ ਤੇ ਤੁਹਾਡੇ ਮੂਹਰੇ ਪੇਸ਼ ਕਰਿਆ ਕਰਾਂਗੇ, ਹਨਾ। ਸੋ ਇੱਦਾਂ ਦਾ ਹੀ ਹੁੰਦਾ ਵੀ ਲੋਕਾਂ ਨੂੰ ਖੁਸ਼ ਕਰਨਾ ਸਭ ਤੋਂ ਵੱਡੀ ਮਿਹਨਤ ਦਾ ਕੰਮ ਹੁੰਦਾ ਕਹਿੰਦੇ, ਹਨਾ। ਵੀ ਜਿਹੜਾ ਆਪਾਂ ਲੋਕਾਂ ਨੂੰ ਖੁਸ਼ ਕਰਦੇ ਹਾਂ, ਉਹ 'ਚ ਆਪਣੀ ਬਹੁਤ ਮਿਹਨਤ ਲੱਗੀ ਹੁੰਦੀ ਹੈ, ਹਨਾ। ਸੋ ਤੇ ਆਪਾਂ ਦੇਖਦੇ ਹਾਂ ਗਾਂਹ ਵਾਲੇ ਕੰਟੈਂਟ ਦੇ ਵਿੱਚ ਆਪਾਂ, ਹਨਾ, ਕਿਵੇਂ ਕਿਵੇਂ ਆਪਦੇ ਆਪ 'ਚ ਸੁਧਾਰ ਕਰਦੇ ਹਾਂ ਜਾਂ ਆਪਦੇ ਆਪ ਨੂੰ, ਹਨਾ, ਕਿਵੇਂ ਉਹ ਕਰਦੇ ਹਾਂ। ਸੋ ਆਪਾਂ ਅੱਗੇ ਅੱਗੇ ਦੇਖਦੇ ਹਾਂ ਕੀ ਬਣਦਾ, ਹਨਾ। ਠੀਕ ਹੈ ਜੀ।
ਹਾਂਜੀ, ਰਾਤ ਦੀ ਰੋਟੀ ਤਿਆਰ ਆਈ ਆਪਣੀ, ਗਾਜਰਾਂ, ਆਲੂ, ਮਟਰ। ਸੋ ਹੁਣ ਖਾਂਦੇ ਆ ਰੋਟੀ ਤੇ ਆਪਾਂ ਮਿਲਦੇ ਹਾਂ ਸੁਬਾਹ। ਸੁਬਾਹ ਮਿਲਦੇ ਆ, ਹੁਣ ਰੋਟੀ ਪਾਣੀ ਖਾ ਲਈਏ ਤੇ ਓਕੇ ਬਾਏ ਆ ਜੀ।